ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ, ਪ੍ਰਿੰਟਡ ਸੂਟ ਆਉਣਗੇ ਜੀ ਤੇ ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਪ੍ਰਿੰਟ ਹੈ ਜੀ। ਸਾਰਾ ਸਾਰੇ ਸੂਟ ਬ੍ਰਾਂਡਡ ਆਉਣਗੇ, ਕੋਈ ਵੀ ਨਾਨ ਬ੍ਰਾਂਡਡ ਸੂਟ ਤੁਹਾਨੂੰ ਨਹੀਂ ਮਿਲੂਗਾ। ਸਾਰੇ ਬ੍ਰਾਂਡ ਦਾ ਫੈਬਰਿਕ ਮਿਲੂਗਾ ਜੀ। ਢਾਈ ਢਾਈ ਮੀਟਰ ਦੀ ਕੱਟ ਹੋਊਗੀ, ਢਾਈ ਮੀਟਰ ਸ਼ਰਟ ਹੋਊਗੀ ਜੀ, ਢਾਈ ਮੀਟਰ ਬਾਟਮ ਹੋਊਗੀ। ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ, ਨਾਲ ਪਲੇਨ ਬਾਟਮ ਆਊਗੀ। ਪਿਓਰ ਪਸ਼ਮੀਨਾ ਹੋਊਗਾ ਜੀ। ਪਸ਼ਮੀਨੇ ਦੀ ਸ਼ਰਟ ਹੈ, ਪਸ਼ਮੀਨੇ ਦੀ ਬਾਟਮ ਹੈ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ ਤੇ ਬਹੁਤ ਹੀ ਜ਼ਿਆਦਾ ਸੋਹਣੀ ਇਹਨਾਂ ਦੀ ਡਿਜ਼ਾਈਨਿੰਗ ਹੈ। ਲਾਈਟ ਡਾਰਕ ਤੁਹਾਨੂੰ ਸਾਰੇ ਚਾਰਟ ਆਪਣ ਸਾਰੇ ਰੰਗ ਆਪਣੇ ਕੋਲੋਂ ਮਿਲ ਜਾਣਗੇ ਜੀ। ਤੁਸੀਂ ਕੋਈ ਵੀ ਕਲਰ ਆਰਡਰ, ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number ਤੇ। ਬਹੁਤ ਵੱਖਰੀ ਜਿਹੀ ਪ੍ਰਿੰਟਿੰਗ ਹੈ ਜੀ। ਬਰੀਕ ਬਰੀਕ ਪ੍ਰਿੰਟ ਵੀ ਮਿਲ ਜੂਗਾ ਜੀ ਤੁਹਾਨੂੰ ਇਹਦੇ ਵਿੱਚ ਤੇ ਫਲਾਵਰ ਫਲਾਵਰ ਪ੍ਰਿੰਟ ਵੀ ਮਿਲ ਜੂਗਾ, ਜਿਵੇਂ ਵੱਡੇ ਫੁੱਲਾਂ ਵਾਲੇ, ਛੋਟੇ ਫੁੱਲਾਂ ਵਾਲੇ ਸਾਰੇ ਸੂਟ ਤੁਹਾਨੂੰ ਮਿਲ ਜਾਣਗੇ ਜੀ। ਪਿਓਰ ਪਸ਼ਮੀਨੇ ਦੀ ਸ਼ਰਟ ਆਊਗੀ, ਪਿਓਰ ਪਸ਼ਮੀਨੇ ਦੀ ਬਾਟਮ ਆਊਗੀ ਜੀ। ਤੁਸੀਂ ਬਾਟਮ ਦੇ ਉੱਪਰ ਵਰਕ ਵੀ ਕਰਵਾ ਸਕਦੇ ਹੋ। ਜਿਵੇਂ ਦੇ ਸ਼ਰਟ ਦੇ ਵਿੱਚ ਕਲਰ ਆ, ਉਸ ਤਰ੍ਹਾਂ ਦੇ ਬਾਟਮ ਦੇ ਵਿੱਚ ਕਲਰ ਪਵਾ ਕੇ ਤੁਸੀਂ ਇਹਦੇ ਉੱਤੇ ਵਰਕ ਵੀ ਕਰਵਾ ਸਕਦੇ ਹੋ। ਬਹੁਤ ਸੋਹਣਾ ਵਰਕ ਬਣੂਗਾ ਜੀ ਇਹਨਾਂ ਸੂਟਾਂ ਦੇ ਉੱਪਰ ਤੇ ਬਹੁਤ ਹੀ ਸੂਟਾਂ ਦੀ ਲੁੱਕ ਬਹੁਤ ਜ਼ਿਆਦਾ ਸੋਹਣੀ ਹੋ ਜੂਗੀ ਜੀ। ਬਹੁਤ ਹੀ ਜ਼ਿਆਦਾ ਸੋਹਣੇ ਤੇ ਰੀਜ਼ਨੇਬਲ ਪ੍ਰਾਈਸ ਹੈ ਜੀ। ਓਨਲੀ ਨੌ ਸੌ ਰੁਪਏ ਦਾ ਸੂਟ ਹੈ, ਬ੍ਰਾਂਡਡ ਸੂਟ ਆਉਣਗੇ ਜੀ। ਪਿਓਰ ਪਸ਼ਮੀਨੇ ਦੇ ਹੈ, ਕੋਈ ਇਹਨਾਂ ਤੇ ਬੁਰ ਨਹੀਂ ਆਉਂਦਾ ਜੀ, ਨਾ ਇਹ ਇਹਨਾਂ ਦਾ ਕਲਰ ਖਰਾਬ ਹੋਵੇ ਤੇ ਨਾ ਹੀ ਇਹ ਸ਼ਰਿੰਕ ਹੋਣ, ਨਾ ਹੀ ਇਹਨਾਂ 'ਚ ਕੋਈ ਛਿਜੇ ਜੀ। ਕਿਸੇ ਤਰ੍ਹਾਂ ਦਾ ਕੋਈ ਵੀ ਕੰਪਲੇਂਟ ਨਹੀਂ ਹੈ ਜੀ। ਇਹ ਵਾਲੇ ਸੂਟ ਜਿਹੜੇ ਤੁਸੀਂ ਦੇਖ ਰਹੇ ਹੋ ਜੀ, ਇਹ ਰਾਮਟੈਕਸ ਬ੍ਰਾਂਡ ਦੇ ਹੋਣਗੇ ਜੀ। ਪਹਿਲਾਂ ਵਾਲੇ ਸੂਟ ਸੀ ਜਿਹੜੇ, ਉਹ ਦਾਸ ਬ੍ਰਾਂਡ ਦੇ ਸੀ ਜੀ, ਇਹ ਰਾਮਟੈਕਸ ਬ੍ਰਾਂਡ ਦੇ ਹੋਣਗੇ। ਰਾਮਟੈਕਸ ਬ੍ਰਾਂਡ ਦੀ ਸ਼ਰਟ ਆਊਗੀ, ਨਾਲ ਪਲੇਨ ਬਾਟਮ ਆਊਗੀ ਜੀ। ਆਪਣਾ ਪਿਓਰ ਪਸ਼ਮੀਨੇ ਦੀ ਸ਼ਰਟ ਰਾਮਟੈਕਸ ਦੀ ਆਊਗੀ ਜੀ, ਪਸ਼ਮੀਨੇ ਦੀ ਬਾਟਮ ਵੀ ਰਾਮਟੈਕਸ ਦੀ ਆਊਗੀ ਜੀ। ਤੁਸੀਂ ਕੋਈ ਵੀ ਸੂਟ ਆਪਣਾ ਆਰਡਰ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ। ਰਾਮਟੈਕਸ ਪਸ਼ਮੀਨਾ ਬਹੁਤ ਜ਼ਿਆਦਾ ਸੋਹਣਾ ਹੁੰਦਾ ਜੀ ਤੇ ਕੱਪੜੇ ਦੀ ਆਪਣੀ ਪੂਰੀ ਗਾਰੰਟੀ ਹੈ ਜੀ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇਹਦੇ ਤੇ ਬੁਰ ਵਗੈਰਾ ਕੁਛ ਨਹੀਂ ਆਉਂਦਾ ਜੀ। ਬਹੁਤ ਸੋਹਣਾ ਕੱਪੜਾ, ਪੂਰਾ ਗਰਮ ਹੋਊਗਾ ਜੀ। ਪੂਰ ਪਿਓਰ ਪਸ਼ਮੀਨਾ ਜੀ। ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਘੰਟੀ ਵਾਲੇ ਬਟਨ ਨੂੰ ਜ਼ਰੂਰ ਔਨ ਕਰ ਲਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਤਾਂ ਜੋ ਵੀਡੀਓ ਸਾਰੀਆਂ ਭੈਣਾਂ ਤੱਕ ਪਹੁੰਚ ਸਕੇ। ਤੇ ਲਾਈਕ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿਹੜਾ ਸੂਟ ਤੁਹਾਨੂੰ ਸਾਰਿਆਂ ਤੋਂ ਵੱਧ ਸੋਹਣਾ ਲੱਗਿਆ, ਕਿਵੇਂ ਦੀ ਆਪਣੀ ਕਲੈਕਸ਼ਨ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.